ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਤੁਹਾਨੂੰ ਵੀਡੀਓ ਦਿਖਾਵਾਂਗੇ ਪਿੰਡ ਘਣੀਆਂ। ਘਣੀਆਂ ਪਿੰਡ ਮਲੂਕੇ ਦੇ ਬਿਲਕੁਲ ਨੇੜੇ ਹੈ, ਬਾਜਾਖਾਨਾ ਵੀ ਇਹਦੇ ਨੇੜੇ ਰਹਿ ਜਾਂਦਾ ਹੈ। ਇਹ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਹੈ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਹਾਂ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ 'ਚ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ 8 ਨਗ ਤੁਹਾਨੂੰ ਇਸ ਵੀਡੀਓ 'ਚ ਦਿਖਾਊਂਗਾ, ਹਾਲਾਂਕਿ ਇਸ ਟਾਈਮ ਮੌਜੂਦ ਨਗ ਜਿਹੜੇ ਉਹ 9 ਹੈ। ਬੇਨਤੀ ਹੈ ਵੀ ਜਿਹਨੇ ਵੀ ਪਸ਼ੂ ਖਰੀਦਣਾ ਉਹ ਪਹਿਲਾਂ ਕੋਲ ਆ ਕੇ ਦੇਖੇ, ਆਪਦੀ ਤਸੱਲੀ ਕਰੇ, ਕਿਉਂਕਿ ਵੀਡੀਓ ਦੇ ਜ਼ਰੀਏ ਸਿੱਧਾ ਪਸ਼ੂ ਖਰੀਦਣ ਨਾਲੋਂ ਬਿਹਤਰ ਇਹੀ ਆ ਵੀ ਕੋਲ ਖੜ੍ਹ ਕੇ ਆਪਦੀ ਪਰਖ ਕੀਤੀ ਜਾਵੇ ਵੀ ਕਿਹੜਾ ਪਸ਼ੂ ਕਿੰਨਾ ਦੁੱਧ ਦੇ ਸਕਦਾ ਤੇ ਆਪਾਂ ਉਹਦੇ ਤੋਂ ਕਿੰਨਾ ਚੋ ਸਕਦੇ ਹਾਂ। ਸੋ ਆਓ ਮਿਲੀਏ, ਕਰਦੇ ਹਾਂ ਗੱਲਬਾਤ ਦੋਸਤੋ, ਇੱਕ ਇੱਕ ਕਰਕੇ ਸਾਰੇ ਪਸ਼ੂ ਤੁਹਾਨੂੰ ਤੋਰ ਕੇ ਦਿਖਾ ਦਿਆਂਗੇ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ ਤੇ ਤੁਸੀਂ ਕਾਲ ਕਰਨੀ ਹੋਊਗੀ। ਸ਼ੁਰੂਆਤ ਇਧਰਲੇ ਪਾਸੇ ਗੱਭਣ ਗਾਵਾਂ ਤੋਂ ਕਰਦੇ ਹਾਂ, ਬਾਅਦ 'ਚ ਤੁਹਾਨੂੰ ਸੂਈਆਂ ਸਵਾਈਆਂ ਦਿਖਾਵਾਂਗੇ। ਗੱਗੂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਗੱਗੂ, ਅੱਜ ਹੈਗੇ ਆ 8 ਨਗ ਆਪਾਂ ਦਿਖਾਵਾਂਗੇ।
ਹਾਂਜੀ ਬਾਈ, ਨਗ ਤਾਂ 10 ਸੀਗੇ, ਇੱਕ ਵੈੜ ਪਹਿਲਾਂ ਸੇਲ ਹੋ ਗਈ ਸੀ ਬਾਈ, ਇੱਕ ਉਹ ਸਾਹਮਣੇ ਜਿਹੜੀ ਲਾਸਟ ਤੇ ਖੜੀ ਆ ਉਹ ਸੇਲ ਹੋ ਗਈ ਬਾਈ।
ਠੀਕ ਹੈ। ਜਿਹੜੀ ਪਹਿਲੇ ਨੰਬਰ ਤੇ ਵੈੜ,
ਇਹ ਦੂਜਾ ਸੂਆ ਸੂੰਦੀ ਆ ਬਾਈ।
ਕਿੰਨਾ ਚਿਰ ਲਊਗੀ?
ਇਹ ਬਾਈ ਬਸ ਤਿਆਰ ਹੀ ਆ, ਹੋ ਸਕਦਾ ਰਾਤ ਨੂੰ ਜਾਂ ਸਵੇਰੇ ਸੂਪੇ।
ਠੀਕ ਹੈ।
ਤੇ ਇਹ ਭਾਣਿਓਂ ਲਈ ਆ ਬਾਈ, ਇਹਨੇ ਪਹਿਲਾਂ ਨੇ 22-23 ਕਿਲੋ ਦੁੱਧ ਦਿੱਤਾ ਵਾ।
ਕੀ ਰੇਟ ਰਹੂਗਾ ਇਹਦਾ?
ਇਹਦਾ 1,05,000 ਰੁਪਏ ਬਾਈ।
ਤੋਰੀਂ ਇਹਨੂੰ। 1,05,000 ਦੋਸਤੋ ਰੇਟ ਹੈ। ਚੰਗੀ ਤਿਆਰ ਹੈ, ਹਵਾਨਾ ਸੋਹਣਾ ਹੈ। ਬਾਕੀ ਸਟਰਕਚਰ ਇਹਦਾ ਹੁਣ ਤੁਰਦੀ ਤੋਂ ਦੇਖ ਲਓਗੇ, ਮੀਡੀਅਮ ਹਾਈਟ ਦੇ ਵਿੱਚ ਹੈ। ਇੱਥੋਂ ਤੁਸੀਂ ਇਹਦਾ ਹਵਾਨਾ ਦੇਖੋ, ਕਾਫੀ ਚੌੜਾਈ ਵਾਲਾ, ਅੱਗੋਂ ਵੀ ਹਵਾਨਾ ਸੋਹਣਾ। 1,05,000 ਇਹਦਾ ਰੇਟ ਹੈ। ਸਾਰੀਆਂ ਗਾਵਾਂ ਨਾਲ ਗੱਗੂ ਬਾਈ ਤੁਰੂਗਾ ਤਾਂ ਤੁਸੀਂ ਕੱਦ ਕਾਠ ਦੀ ਜਾਂਚ ਇਸ ਤਰੀਕੇ ਨਾਲ ਵੀ ਕਰ ਸਕੋਗੇ ਵੀ ਕਿਹੜੀ ਗਾਂ ਕਿੰਨੇ ਕੱਦ ਵਾਲੀ ਹੈ। ਚੰਗੀ ਅਗਾੜੀ ਹੈ, ਅੱਗੋਂ ਵੀ ਹਵਾਨਾ ਸੋਹਣਾ, ਪਿਛਾਂਹੋਂ ਵੀ ਚੰਗਾ ਦਿਖਾਉਂਦੀ ਹੈ। ਚੌੜਾਈ ਸਟਰਕਚਰ ਦੀ ਚੰਗੀ ਹੈ, ਆਸ ਹੈ ਵੀ ਚੰਗਾ ਦੁੱਧ ਦੇਊਗੀ। ਕਿੰਨਾ ਚੋ ਲਓਗੇ ਉਹ ਤੁਹਾਡੀ ਸਮਝ ਹੈ। ਸੋ ਇਹ ਪਹਿਲੇ ਨੰਬਰ ਤੇ ਗਾਂ। ਟੋਟਲ ਨਗ 8 ਹੈ। ਇਸ ਤੋਂ ਅੱਗੇ ਜਿਹੜੀ ਵਹਿੜ ਹੈ ਦੋਸਤੋ, ਇਹਦੀ ਵੀ ਡਿਟੇਲ ਪੁੱਛਾਂਗੇ, ਫਿਰ ਇਹ ਵੀ ਤੁਹਾਨੂੰ ਤੋਰ ਕੇ ਦਿਖਾ ਦਿਆਂਗੇ। ਸੋਹਣੀ ਤਿਆਰ ਹੁੰਦੀ ਆਉਂਦੀ ਹੈ। ਗੱਗੂ, 2 ਨੰਬਰ ਵਾਲੀ ਕਿੰਨਵਾਂ ਸੂਆ ਸੂ?
ਇਹ ਬਾਈ ਦੋ ਦੰਦ ਚੱਕਦੀ ਆ ਵੱਛੀ। ਤੇ ਇਹਦੀ ਮਾਂ ਆਪਾਂ ਫਾਰਮ ਦੇ ਵਿੱਚੋਂ ਲਈ ਸੀ ਬਾਈ, ਉਹ ਮੁੰਡੇ ਦੀ ਖੁਦ ਦੀ ਆਈ ਕੀਤੀ ਵੀ ਸੀ।
ਠੀਕ ਹੈ।
ਤੇ ਇਹ ਆਪਣੀ ਰਿਸ਼ਤੇਦਾਰੀ 'ਚ ਆਪਣੇ ਪਿੰਡੋਂ ਉਹ ਲੈ ਕੇ ਗਏ ਸੀ ਗਾਂ, ਇਹਦੀ ਮਾਂ ਸੀ ਜਿਹੜੀ। ਇਹ ਪਾਈਪਰ ਦੀ ਹੈ ਖੁਦ ਬਾਈ।
ਠੀਕ ਹੈ, ਕਿੰਨੇ ਦਿਨ ਲਊਗੀ?
ਇਹਦੇ ਅੱਜ 13 ਦਿਨ ਪਏ ਆ ਬਾਈ, ਹੁਣੇ ਹਜੇ ਉੱਤਰ ਕੋਈ ਆ।
ਠੀਕ ਹੈ, ਕੀ ਰੇਟ ਰਹੂਗਾ ਇਹਦਾ?
ਇਹਦਾ 1,20,000 ਰੁਪਏ ਰੇਟ ਬਾਈ।
ਤੋਰੀਂ। 1,20,000 ਰੇਟ। ਸੋਹਣਾ ਰੰਗ ਰੂਪ ਆ ਦੋਸਤੋ, ਹਾਈਟ ਵੀ ਸੋਹਣੀ ਰੱਖ ਜਾਣੀ, ਕਿਉਂਕਿ ਹਜੇ ਦੋ ਦੰਦ ਹੈ ਤਾਂ ਜਿਵੇਂ ਜਿਵੇਂ ਅੱਗੇ ਉਮਰ ਵਧੂਗੀ ਉਵੇਂ ਕੁਛ ਕੱਦ ਵੀ ਹੋਰ ਵਧੂਗਾ।
ਚੱਕਦ ਕੋਈ ਆ ਇਹਦਾ ਬਾਈ।
ਥਣ ਸੋਹਣਾ ਰਹੂਗਾ, ਭਲੂਣ ਥੋੜੀ ਬਹੁਤ ਹੈ, ਬਾਕੀ ਹਵਾਨਾ ਜਿਹੜਾ ਉਹ ਬਣਾਉਣਾ ਇਹਨੇ ਸ਼ੁਰੂ ਕਰਤਾ। 1,20,000 ਇਹਦਾ ਰੇਟ ਤੇ ਇਹ ਪਾਈਪਰ ਬੁੱਲ ਦੀ ਹੈ। ਮੋੜ ਲਾ ਬਾਈ ਅੱਗੋਂ।
ਬਾਕੀ ਜਿਹੜੀ ਜਾਨਵਰ ਦਾ ਆਪਾਂ ਨੂੰ ਬਾਈ ਡਿਟੇਲ ਪਤਾ ਹੋਊਗਾ, ਆਪਾਂ ਉਸੇ ਦੀ ਗੱਲ ਕਰਾਂਗੇ, ਹੋਰ ਕਿਸੇ ਜਾਨਵਰ ਦੀ ਆਪਾਂ ਫਾਲਤੂ ਗੱਲ ਨਹੀਂ ਕਰੀਦੀ।
ਸਹੀ ਹੈ।
ਸੋ ਇਹ ਵੀ ਅਗਾੜੀ ਸੋਹਣੀ ਰੱਖੂਗੀ, ਬਾਕੀ ਥਣ ਇਹਦਾ ਹੱਥੀਂ ਚਵਾਈ ਵਾਲਾ ਨਿਕਲੂਗਾ। ਇੱਕ ਵਾਰ ਜਦੋਂ ਨੇੜ ਆਊਗੀ ਤਾਂ ਉਦੋਂ ਥਣ ਭਲੂਣ ਚ ਹੋ ਜਾਣਾ। ਹਜੇ ਭਲੂਣ ਥੋੜੀ ਆ ਤਾਂ ਥਣ ਸੋਹਣਾ ਦਿਸਦਾ। ਸੋ ਇਹ ਪਹਿਲੇ ਦੂਜੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ। ਇਸ ਤੋਂ ਬਾਅਦ ਚ ਅੱਗੇ ਹੋਰ ਗਾਵਾਂ ਕੁਛ ਹੈ ਜਿਹੜੀਆਂ ਤੁਹਾਨੂੰ ਦਿਖਾਉਣੀਆਂ। ਗੱਗੂ, ਜਿਹੜੀ 3 ਨੰਬਰ ਤੇ ਬਾਈ ਗਾਂ?
ਇਹ ਤੇ ਪਹਿਲਾ ਸੂਆ ਬਾਈ।
ਠੀਕ ਹੈ।
ਚੌਕ ਦੇ ਦੰਦ ਚੱਕਦੀ ਆ ਵੱਛੀ।
ਕਿੰਨਾ ਕੁ ਚਿਰ ਲੈ ਜੂ ਸੂਣ ਚ?
5-7 ਦਿਨ ਲੈ ਜੂਗੀ ਬਾਈ, ਇਹ ਸੌਖੀ ਹੈ ਵੱਛੀ। ਹੁਣ ਥਣ ਥੁਣ ਬਹੁਤ ਸੋਹਣਾ, ਤਿਆਰੀ ਬਹੁਤ ਚੰਗੀ ਕਰੀ।
ਕੀ ਰੇਟ ਰਹੂਗਾ ਇਹਦਾ?
ਇਹਦਾ 75,000 ਰੁਪਿਆ ਬਾਈ।
ਤੋਰੀਂ। ਸੋ ਰੇਟ 75,000 ਹੈ, ਸੂਆ ਪਹਿਲਾ ਹੈ। ਦੰਦ ਜਿਹੜਾ ਵੀਰ ਖਰੀਦਣਾ ਆਊਗਾ ਉਹ ਆ ਕੇ ਦੇਖ ਸਕਦਾ ਆਪ। ਢਾਂਚਾ ਤੁਸੀਂ ਹੁਣ ਤੁਰਦੀ ਤੋਂ ਦੇਖ ਲਿਓ। 75,000 ਰੇਟ ਹੈ, ਹਜੇ ਦਿਨ ਲੈਂਦੀ ਹੈ ਸੂਣ ਚ। ਮੋੜ ਲਾ ਬਾਈ।
ਭਰੂ ਭਰੂ ਸੋਹਣੀ ਵੱਛੀ ਬਾਈ।
ਸੋ ਇਹ ਦੋਸਤੋ 3 ਨੰਬਰ ਤੇ ਸੀ। 4 ਨੰਬਰ ਤੇ ਇੱਕ ਹੋਰ ਵੈੜ। 4 ਨੰਬਰ ਵਾਲੀ ਬਈ।
ਇਹ ਬਾਈ ਚੌਕ ਦੇ ਖਾਣੀ ਦੋ ਖਾਣੀ ਦੋਂਦੀ ਆ, ਖਾਣੀ ਚੌਕ ਦੇ ਚੱਕਦੀ ਆ। ਪਹਿਲਾ ਸੂਈ ਇਹ ਆ ਬਾਈ।
ਕਿੰਨੇ ਕੁ ਦਿਨ ਲਊਗੀ?
ਇਹ ਲੈ ਜੂ 14-15 ਦਿਨ ਵੱਛੀ ਅਜੇ ਬਾਈ।
ਇਹਦਾ ਰੇਟ ਕੀ ਰਹਿਣਾ?
ਇਹਦਾ 82,000 ਰੁਪਿਆ ਬਾਈ।
ਤੋਰੀਂ। ਰੇਟ 82,000 ਹੈ। ਦੰਦ ਫੇਰ ਉਹੀ ਰਿਪਲਾਈ ਵੀ ਤੁਸੀਂ ਆਪ ਦੇਖ ਲੈਣੇ ਜਿਹੜਾ ਵੀਰ ਖਰੀਦਣਾ ਚਾਹੂ। ਪਹਿਲਾ ਸੂਆ ਇਹਨੇ ਸੂਣਾ, ਹਜੇ ਦਿਨ ਲੈਂਦੀ ਹੈ 14-15। ਹਵਾਨਾ ਫਿਕਸ ਜਿਹਾ ਰੱਖੂਗੀ, ਬਾਕੀ 14-15 ਦਿਨਾਂ 'ਚ ਕਿੰਨੀ ਕੁ ਤਿਆਰ ਹੋ ਜੂ ਉਹ ਤੁਸੀਂ ਕੋਲ ਖੜ ਕੇ ਦੇਖ ਲੈਣਾ। ਪਹਿਲਣ ਹੀ ਇਹ ਹੈ।
ਢਿੱਲ ਢੁੱਲ ਬਹੁਤ ਆ ਬਾਕੀ ਬਾਈ, ਮੂੰਹਾਂ ਦੀ ਬਹੁਤ ਸੋਹਣੀ ਆ ਵੱਛੀ।
ਮੋੜ ਲਈ। 4 ਨੰਬਰ ਦੇ ਉੱਤੇ ਇੱਕ ਹੋਰ ਗੱਭਣ ਗਾਂ ਇਸੇ ਲਾਈਨ ਦੇ ਵਿੱਚ 5 ਨੰਬਰ ਤੇ ਤੁਹਾਨੂੰ ਦਿਖਾਉਣੀ ਹੈ, ਫਿਰ ਤਿੰਨ ਸੂਈਆਂ ਸਵਾਈਆਂ ਗਾਵਾਂ ਦਿਖਾ ਦਿਆਂਗੇ। ਇਹ ਜਿਹੜੀ ਲਾਸਟ ਉੱਤੇ ਗਾਂ?
ਇਹ ਤੁਹਾਡੇ ਪਿੰਡ ਦੀ ਆ ਬਾਈ, ਨੰਗਲ ਪਿੰਡੋਂ ਲਈ ਆਪਾਂ।
ਅੱਛਾ।
ਇਹਨੇ 20-21 ਕਿਲੋ ਮਾਲਕਾਂ ਦੱਸਣ ਮੇਰਾ ਪਹਿਲੇ ਸੂਏ ਦੁੱਧ ਆ ਬਾਈ, ਮਾੜੀ ਸਵੈਲਿੰਗ ਇੱਕ ਸਾਈਡ ਇਹਦੇ।
ਠੀਕ ਹੈ, ਕੀ ਰੇਟ ਰਹੂ, ਕਿੰਨਾ ਚਿਰ ਲੱਗੂ?
ਰੇਟ ਦਾ 95,000 ਰੁਪਿਆ ਬਾਈ, ਲੈ ਜੂਗੀ ਇਹ 10 ਦਿਨ ਵੈੜ।
ਤੋਰੀਂ। ਸੋ 95,000 ਰੇਟ ਹੈ, 10 ਦਿਨ ਲੈ ਜੂਗੀ। ਖਰੀਦੀ ਬਾਈ ਨੇ ਮੇਰੇ ਪਿੰਡੋਂ ਆ, ਪਰ ਮੈਂ ਇਹਨੂੰ ਦੇਖਿਆ ਨਹੀਂ ਆਪਦੇ ਪਿੰਡ, ਕਿਉਂਕਿ ਸਾਰੇ ਘਰਾਂ 'ਚ ਜਾਇਆ ਵੀ ਨਹੀਂ ਜਾਂਦਾ ਤੇ ਨਾ ਆਪਾਂ ਨੂੰ ਇਹਦੇ ਬਾਰੇ ਕੋਈ ਪਤਾ ਹੈ। ਜਿਹੜਾ ਵੀਰ ਖਰੀਦਣਾ ਚਾਹਵੇ ਉਹ ਕੋਲ ਆ ਕੇ ਦੇਖੇ ਕਿੰਨਾ ਦੁੱਧ ਦੇ ਦੂਗੀ। ਭਲੂਣ ਇੱਕ ਪਾਸੇ ਥੋੜੀ ਵੱਧ ਦਿਸਦੀ ਹੈ, ਥਣ ਹੱਥੀਂ ਚੁਆਈ ਵਾਲੇ ਹੈ, ਥੋੜੀ ਵੱਧ ਸਾਂਭਣ ਦੀ ਲੋੜ ਹੈ। ਵੱਡੀ ਗਾਂ ਹੈ ਵੈਸੇ। ਲਿਆ ਬਾਈ।
ਬਾਕੀ ਬਾਈ ਭਾਵੇਂ ਕਿਤੋਂ ਲਈ ਆ, ਰਿਸ਼ਤੇਦਾਰੀ ਚੋਂ ਲਈ ਆ, ਭਾਵੇਂ ਆਪਣੀ ਘਰ ਦੀ ਆ, ਜਿਹਨੇ ਲੈਣੀ ਆ ਤਸੱਲੀ ਆਪਦੀ ਆਪ ਕਰ ਲੇ।
ਸਹੀ ਹੈ, ਬਿਲਕੁਲ। ਸੋ ਤੁਸੀਂ ਜ਼ਰੂਰੀ ਹੈ ਤਸੱਲੀ ਕਰਕੇ ਖਰੀਦੋ। ਥਣ ਹੱਥੀਂ ਚੁਆਈ ਵਾਲੇ ਆ। ਇਹ ਭਲੂਣ ਜਿਹੜੀ ਥੋੜੀ ਇੱਕ ਪਾਸੇ ਕੇਰਾਂ ਵੱਧ ਦਿਸਦੀ ਹੈ, ਸੂਣ ਵਾਲਾ ਪਸ਼ੂ ਭਲੂਣ ਪਾ ਲੈਂਦਾ ਹੁੰਦਾ। ਸੋ ਇਹ 5 ਨੰਬਰ ਤੇ ਗਾਂ ਸੀਗੀ। ਇਹ ਤੋਂ ਬਾਅਦ ਤਿੰਨ ਸੂਈਆਂ ਸਵਾਈਆਂ ਦਿਖਾਵਾਂਗੇ, ਜਿਨ੍ਹਾਂ ਚੋਂ ਲਾਸਟ ਵਾਲੀ ਇਧਰੋਂ ਸਾਹਮਣੋਂ ਦੇਖ ਰਹੇ ਹੋ ਤਾਂ ਵਿਕੀ ਵੀ ਹੈ। ਇਹਦੇ ਨਾਲ ਜਿਹੜੀ ਸੈਕਿੰਡ ਲਾਸਟ ਹੈ ਤੁਹਾਨੂੰ ਦਿਖਾ ਦਿੰਦੇ ਹਾਂ। ਕੋਈ ਇਹ ਦਿਖਾ ਦੀ ਬਾਈ ਪਹਿਲਾਂ।
ਹਾਂਜੀ ਬਾਈ। ਹਾਂਜੀ ਬਾਈ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹ ਕੱਲ ਸੂਈ ਆ ਬਾਈ।
ਕੱਲ?
ਹਾਂਜੀ ਬਾਈ।
ਬੱਚਾ ਕੀ ਦਿੱਤਾ?
ਵੱਛੇ ਆ ਬਾਈ ਸਾਰਿਆਂ ਦੇ ਨਾਲ।
ਠੀਕ ਹੈ।
ਹਾਂਜੀ।
ਰੇਟ ਕੀ ਰਹੂਗਾ ਇਹਦਾ?
ਰੇਟ ਦਾ 90,000 ਰੁਪਿਆ ਬਾਈ, ਤੇ ਕੋਈ ਗੱਲ ਨਹੀਂ, ਵਿੱਚੋਂ ਮਾਣ ਤਾਣ ਆਪਾਂ ਬੰਦੇ ਦਾ ਕਰ ਦਾਂਗੇ ਜਿਹੜਾ ਹੋਊ।
ਤੋਰ ਦੇ। ਠੀਕ ਹੈ। ਸੋ ਦੋਸਤੋ 90,000 ਰੇਟ ਹੈ, ਸੂਈ ਕੱਲ ਹੈ,
ਬਿਨਾਂ ਨਿਆਣੇ ਤੋਂ ਮਿਲਦੀ ਆ, ਸੀਲ ਠੰਡੀ ਦੀ ਫੁੱਲ ਗਾਰੰਟੀ ਆ ਬਾਈ।
ਠੀਕ ਹੈ। ਥਣ ਇਹਦੇ ਵੀ ਹੱਥੀਂ ਚੁਆਈ ਵਾਲੇ ਆ। ਸੋ ਢਾਂਚਾ ਇਹਦਾ ਫੇਰ ਤੁਸੀਂ ਦੇਖ ਲਓ। ਮੋੜ ਲਾ ਬਾਈ। ਦੁੱਧ ਕਿੰਨਾ ਚੋਲੋਗੇ ਉਹ ਤੁਹਾਡੀ ਸਮਝ ਆ।
ਹਜੇ ਖਾਲੀ ਨਹੀਂ ਕੀਤੀ ਬੋਲੇ ਜੋ ਪ੍ਰੋਪਰ ਬਾਈ ਆਪਾਂ।
ਓਕੇ, ਅਜੇ ਪੂਰੀ ਖਾਲੀ ਨਹੀਂ ਕੀਤੀ, ਉਹਦੇ ਕਰਕੇ ਹਵਾਨਾ ਦਾ ਰੁੱਖ ਹੁਣ ਤੁਸੀਂ ਦੇਖ ਹੀ ਸਕਦੇ ਹੋ। ਜਿਹੜੀਆਂ ਇਹ ਲੱਤਾਂ ਸਾਈਡਾਂ ਜਿਹਾਂ ਨੂੰ ਕਰਦੀਆਂ ਹੁੰਦੀਆਂ ਦੋਸਤੋ, ਇਹ ਆਮ ਤੌਰ ਤੇ ਜੋ ਹਵਾਨਾ ਜ਼ਿਆਦਾ ਪੱਟਾਂ ਦੇ ਸੰਨ 'ਚ ਭਰਿਆ ਹੋਇਆ ਹੁੰਦਾ ਤਾਂ ਉਹਦੇ ਨਾਲ ਪਸ਼ੂ ਐਵੇਂ ਤੁਰਦਾ। ਇਹ ਤੋਂ ਅੱਗੇ ਇੱਕ ਹੋਰ ਵੈੜ, ਇਹਦੇ ਤਾਂ ਹਜੇ ਭਲੂਣ ਹਵਾਨੇ ਦੇ ਉੱਤੇ ਉਵੇਂ ਦਿਸੀ ਜਾਂਦੀ ਹੈ। ਕਦੋਂ ਕੁ ਸੂਈ ਹੈ ਇਹ ਬਈ?
ਇਹ ਵੀਰੇ ਮੰਨ ਸੁਬਾ ਜੇਰ ਪਈ ਆਪਣੇ ਨਾਲ ਦੇ ਪਿੰਡੋਂ ਲਈ ਆ ਬਾਈ ਇਹ।
ਠੀਕ ਹੈ,
ਇਹ 40 116 ਦੀ ਆ ਖੁਦ ਬਾਈ, ਡੈਨਮਾਰਕ ਦੀ।
ਠੀਕ ਹੈ। ਰੇਟ ਇਹਦਾ ਕੀ ਰਹਿਣਾ?
ਰੇਟ ਦਾ 1,05,000 ਦੀ ਦੇਵਾਂਗੇ, ਮੁੱਲ ਜਿਹੜਾ ਮਰਜ਼ੀ ਕਰੀ ਜਾਵੇ।
ਠੀਕ ਹੈ, ਤੋਰੀ। 1,05,000 ਚ। ਕੱਦ ਕਾਠ ਸੋਹਣਾ, ਥਣ ਇਹਦਾ ਵੀ ਹੱਥੀਂ ਚੁਆਈ ਵਾਲਾ।
ਚੌਕ ਦੇ ਦੰਦ ਵੱਛੀ ਨੇ ਇਹ ਚੱਕੇ ਹੀ ਆ ਬਾਈ।
ਥਣ ਸੋਹਣਾ ਦੋਸਤੋ, ਹਵਾਨਾ ਇਹਦਾ ਵੀ ਫਿਕਸ ਜਿਹਾ ਹੀ ਹੈ, ਹਵਾਨੇ ਤੇ ਭਲੂਣ ਕਾਫੀ ਦਿਸਦੀ ਹੈ।
ਚਵਾਈ ਚੂਈ ਦੀ ਬਹੁਤ ਚੰਗੀ ਵੱਛੀ ਬਾਈ, ਬਾਕੀ ਆਪਾਂ ਦੇਖ ਲਈ ਸੁਬਾ।
ਠੀਕ ਹੈ। ਉਹ ਬਾਕੀ ਬੱਚੇ ਤਾਂ ਸਾਰਿਆਂ ਨਾਲ ਹੀ ਵੱਛੇ ਆ, ਤਾਂ ਉਹ ਕੁਐਸਚਨ ਕਰਨ ਦੀ ਨਹੀਂ ਹੁਣ ਲੋੜ।
ਗਾਂ ਨੂੰ ਜਾਨਵਰ ਵਧਣ ਵਾਲਾ ਬਾਈ।
ਲਿਆ ਬਈ ਵਾਪਸ। ਹਜੇ ਜਦੋਂ ਭਲੂਣ ਲਹਿ ਜੂਗੀ ਉਦੋਂ ਹਵਾਨਾ ਬਹੁਤ ਸੋਹਣਾ ਕੱਢੂਗੀ ਇਹ ਵੈੜ, ਕਿਉਂਕਿ ਭਲੂਣ ਤੋਂ ਬਾਅਦ ਚ ਹੀ ਥਣ ਤੇ ਹਵਾਨਾ ਪੂਰਾ ਨਿਖਰਨਾ ਹੁੰਦਾ। ਵੈਸੇ ਥਣ ਇਹਦਾ ਵੀ ਹੱਥੀਂ ਚਵਾਈ ਵਾਲਾ, ਸਹੀ ਦਿਸਦਾ ਹੁਣ ਵੀ। ਇੱਕ ਹੋਰ ਵੈੜ ਜਿਹੜੀ ਤੁਹਾਨੂੰ ਦਿਖਾਉਣੀ ਹੈ ਦੋਸਤੋ। ਗੱਗੂ, ਜਿਹੜੀ ਇਹ ਲਾਸਟ ਉੱਤੇ ਵੈੜ।
ਇਹ ਬਾਈ ਆਪਾਂ ਲਈ ਆ, ਬੰਦਿਆਂ ਨੇ ਤਾਂ ਆਪਾਂ ਨੂੰ 10 ਦਿਨ 12 ਦਿਨ ਕਹੀ ਆ, 17 18 ਦਿਨ ਮੰਨ ਲਏ ਬਾਈ ਬੰਦਾ ਜਿਹਨੇ ਲੈਣੀ ਆ। ਆ ਬੱਚਾ ਲਾਤਾ ਸੀ ਹੁਣ ਥੋੜਾ, ਤਾਂ ਕਰਕੇ ਨਾ ਤੌਂਕੇ ਸਿੱਟਣ ਲੱਗ ਗਈ।
ਕਿੰਨਾ ਦੁੱਧ?
ਦੁੱਧ 21 ਕਿਲੋ ਆ ਬਾਈ।
21 ਕਿਲੋ।
ਹਾਂ, 20 ਲੀਟਰ ਜਿਹੜਾ ਮਰਜ਼ੀ ਬੰਦਾ 20 ਕਿਲੋ ਤੋਲ ਕੇ ਲੈ ਜੇ।
ਰੇਟ ਕੀ ਰਹੂਗਾ?
90,000 ਰੁਪਏ ਬਾਈ
ਤੋਰੀ। ਰੇਟ 90,000 ਆ ਦੋਸਤੋ। ਬੱਚਾ ਜਿਹੜਾ ਅੰਦਰ ਬੈਠਾ ਉਹ ਇਹਦਾ ਬੱਚਾ ਅੰਦਰ ਸਾਹੀਵਾਲ ਜੇ ਰੰਗ ਨਸਲ ਦਾ ਹੈ।
ਉਹ ਆ ਬਾਈ।
ਥਣ ਹੱਥੀਂ ਚਵਾਈ ਵਾਲੇ ਆ।
ਨਾ ਨਾ ਪੁੱਤ ਨਾ,
ਬਾਕੀ ਦੁੱਧ ਜਿਹੜਾ ਬਾਈ ਨੇ ਦੱਸਿਆ ਦੋਸਤੋ, ਤੁਸੀਂ ਇੱਥੇ ਦੋ ਟਾਈਮ ਚੋ ਸਕਦੇ ਹੋ, ਤੁਸੀਂ ਪੈਸੇ ਲਾਉਣੇ ਆ। ਮੋੜ ਲਾ ਬਾਈ।
ਉਹ 90,000 ਇਹਦਾ ਰੇਟ।
ਠੀਕ ਹੈ ਜੀ।
ਸੋ ਦੋਸਤੋ, ਇਹ ਟੋਟਲ 8 ਨਗ ਬਾਈ ਹੋਰਾਂ ਕੋਲ ਵਿਕਰੀ ਵਾਲੇ ਸੀਗੇ ਤੇ 8 ਹੀ ਤੁਹਾਨੂੰ ਦਿਖਾਤੇ ਆ। ਸੋ ਆ ਕੇ ਦੇਖ ਲਿਓ, ਜਿਹੜਾ ਤੁਹਾਨੂੰ ਜਚੇ ਪਸ਼ੂ ਉਹਦੀ ਤਸੱਲੀ ਕਰ ਲਿਓ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।